ਪੰਜਾਬ ਦੀ ਨਵੀਂ ਆਬਕਾਰੀ ਨੀਤੀ ਯਾਨੀ ਸ਼ਰਾਬ ਨੀਤੀ ਆਈ ਆ। ਜੇ ਆਪਾਂ ਕਹੀਏ ਕਿ ਸਿਰਫ ਰੈਵਨਿਊ ਜਿਹੜਾ ਟਾਰਗੇਟ ਹੈ ਜਾਂ ਟੀਚਾ ਵਾ, ਸਿਰਫ ਉਹਦਾ ਧਿਆਨ ਦੇਣਾ ਵਾ, ਤੇ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਅੱਗੇ ਨਾਲੋਂ, ਅਕਾਲੀ ਭਾਜਪਾ ਸਰਕਾਰ ਨਾਲੋਂ ਜਾਂ ਕਾਂਗਰਸ ਸਰਕਾਰ ਨਾਲੋਂ ਰੈਵਨਿਊ ਦੇ ਵਿੱਚ ਵਾਧਾ ਹੋਇਆ। ਜੇ ਉਦੋਂ ਪੰਜ ਛੇ ਹਜ਼ਾਰ ਕਰੋੜ ਰੈਵਨਿਊ ਸ਼ਰਾਬ ਤੋਂ ਆਉਂਦਾ ਸੀ ਤੇ ਹੁਣ ਆਲਮੋਸਟ ਦਸ ਤੋਂ ਗਿਆਰਾਂ ਹਜ਼ਾਰ ਕਰੋੜ ਆ ਰਿਹਾ ਵਾ ਜਾਂ ਆਵੇਗਾ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਜੋ ਪੰਜਾਬ ਦੀ ਲਿਕਰ ਪਾਲਿਸੀ ਆ, ਇਹਦੇ ਤੇ ਡੈਫੀਨਿਟਲੀ ਦਿੱਲੀ ਦੀ ਸਰਕਾਰ ਦਾ, ਦਿੱਲੀ ਦੀ ਲਿਕਰ ਪਾਲਿਸੀ ਦਾ ਪਰਛਾਵਾਂ ਵਾ। ਔਰ ਆਪਾਂ ਨੂੰ ਪਤਾ ਹੀ ਆ ਕਿ ਦਿੱਲੀ ਦੀ ਲਿਕਰ ਪਾਲਿਸੀ ਦੇ ਵਿੱਚ ਘੱਟੋ ਘੱਟ ਵੀ ਮੇਰੇ ਖਿਆਲ ਸਤਾਰਾਂ ਜਾਂ ਅਠਾਰਾਂ ਬੰਦਿਆਂ ਦੀ ਨੂੰ ਜੇਲ੍ਹ ਜਾਣਾ ਪਿਆ ਸੀ, ਜਿਹਦੇ 'ਚ ਉੱਥੋਂ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ, ਮੈਂਬਰ ਪਾਰਲੀਮੈਂਟ ਸੰਜੇ ਸਿੰਘ ਵੀ ਸ਼ਾਮਲ ਨੇ। ਕੇ ਕਵਿਤਾ ਜਿਹੜੀ ਤੇਲੰਗਾਨਾ ਦੇ ਮੁੱਖ ਮੰਤਰੀ ਰਹੇ ਨੇ, ਉਹਨਾਂ ਦੀ ਬੇਟੀ ਆ, ਉਹ ਵੀ ਜੇਲ੍ਹ ਦੇ ਵਿੱਚ, ਉਹਨੂੰ ਵੀ ਜੇਲ੍ਹ ਜਾਣਾ ਪਿਆ। ਪੰਜਾਬ ਦੇ ਵਿੱਚੋਂ ਗੌਤਮ ਮਲਹੋਤਰਾ ਵੀ ਅਰੈਸਟ ਹੋਏ ਸੀ। ਸੋ ਆਲਮੋਸਟ ਹਾਲੀ ਇੱਥੇ ਕੋਈ ਇਹੋ ਜਿਹੀ ਇਨਕੁਆਇਰੀ ਤਾਂ ਨਹੀਂ ਹੋਈ, ਲੇਕਿਨ ਜੇ ਕਿਤੇ ਇਨਕੁਆਇਰੀ ਹੋਈ ਤੇ ਇੱਥੇ ਵੀ ਕਾਫੀ ਲੋਕਾਂ ਨੂੰ ਦਿੱਕਤ ਆ ਸਕਦੀ ਹੈ। ਦਿੱਲੀ ਦੇ ਵਿੱਚ ਦੋ ਹਜ਼ਾਰ ਇੱਕੀ ਦੇ ਵਿੱਚ ਬਹੁਤ ਵੱਡੀ ਮੇਜਰ ਚੇਂਜ ਲਿਆਂਦੀ ਗਈ ਸੀ। ਉਸ ਤੋਂ ਪਹਿਲੋਂ ਬੇਸਿਕਲੀ ਸ਼ਰਾਬ ਜਿਹੜੀ ਹੈ ਸਰਕਾਰੀ ਕਾਰਪੋਰੇਸ਼ਨ ਦੇ ਥਰੂ ਵਿਕਦੀ ਸੀ। ਔਰ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਜਦੋਂ ਮੈਂ ਆਮ ਆਦਮੀ ਪਾਰਟੀ ਦਾ ਮੈਨੀਫੈਸਟੋ ਬਣਾਇਆ ਸੀ, ਸਾਡੀ ਵੀ ਉਹੀ ਸਲਾਹ ਸੀ ਵੀ ਇੱਥੇ ਅਸੀਂ ਇਹਨੂੰ ਪ੍ਰਾਈਵੇਟਾਈਜੇਸ਼ਨ ਦੇ ਥਾਂ ਤੇ ਨੈਸ਼ਨਲਾਈਜ਼ ਕਰਕੇ ਸਰਕਾਰੀ ਅਦਾਰਿਆਂ ਦੇ ਥਾਂ ਤੇ ਦੇ ਥਰੂ ਸ਼ਰਾਬ ਵੇਚਾਂਗੇ। ਇੱਕ ਤੇ ਨੌਕਰੀਆਂ ਦੇਵਾਂਗੇ ਪੱਚੀ ਤੀਹ ਹਜ਼ਾਰ ਲੋਕਾਂ ਨੂੰ, ਸ਼ਰਾਬ ਵੈਂਡਸ ਜਿਹੜੇ ਨੇ ਉਹ ਵੀ ਸਰਕਾਰੀ ਆਪਣੇ ਵੈਂਡਸ ਹੋਊਗੀ, ਕਲੀਅਰ ਟਾਈਮਿੰਗ ਹੋਣਗੇ ਔਰ ਸਭ ਕੁਝ ਕੰਪਿਊਟਰਾਈਜ਼ਡ ਹੋਵੇਗਾ। ਹਰ ਸ਼ਰਾਬ ਜਿਹੜੀ ਉਸ ਠੇਕੇ ਤੋਂ ਨਿਕਲੂਗੀ ਉਹ ਕੰਪਿਊਟਰ ਦੇ ਵਿੱਚ ਦਰਜ ਹੋਵੇਗੀ, ਟਾਈਮ ਵੀ ਔਰ ਕਿੰਨੀ ਕੀਮਤ ਤੇ ਗਈ ਔਰ ਕਿਹੜੇ ਟਾਈਮ ਤੇ ਉਹ ਗਈ। ਲੇਕਿਨ ਬਾਅਦ ਦੇ ਵਿੱਚ ਪੰਜਾਬ ਦੇ ਵਿੱਚ ਉਸ ਵੇਲੇ ਸਰਕਾਰ ਬਣੀ ਨਹੀਂ, ਲੇਕਿਨ ਦਿੱਲੀ ਦੇ ਵਿੱਚ ਜਦੋਂ ਸਰਕਾਰ ਬਣੀ ਉਹਨਾਂ ਦੇ ਇੱਕੀ ਦੇ ਵਿੱਚ ਪਾਲਿਸੀ ਚੇਂਜ ਕਰਕੇ ਪ੍ਰਾਈਵੇਟਾਈਜ਼ ਕੀਤਾ, ਲੇਕਿਨ ਬਹੁਤ ਵੱਡਾ ਵਿਵਾਦ ਹੋ ਗਿਆ ਔਰ ਉਹ ਪਾਲਿਸੀ ਜਿਹੜੀ ਸੀ ਵਾਪਸ ਕਰਨੀ ਪਈ। ਸੋ ਕਹਿਣ ਦਾ ਭਾਵ ਇਹ ਆ ਵੀ ਜੋ ਆਮ ਆਦਮੀ ਪਾਰਟੀ ਦੀ ਆਮ ਆਦਮੀ ਪਾਰਟੀ ਉਸ ਵੇਲੇ ਕਹਿੰਦੀ ਸੀ ਵੀ ਅਸੀਂ ਇਹਨੂੰ ਨੈਸ਼ਨਲਾਈਜ਼ ਕਰਾਂਗੇ, ਪ੍ਰਾਈਵੇਟਾਈਜੇਸ਼ਨ ਨੂੰ ਹਟਾ ਕੇ, ਉਹ ਤੋਂ ਉਲਟ ਕੀਤਾ, ਨੈਸ਼ਨਲਾਈਜ਼ ਪਾਲਿਸੀ ਨੂੰ ਪ੍ਰਾਈਵੇਟਾਈਜ਼ ਕੀਤਾ। ਸੋ ਕਹਿਣੀ ਔਰ ਕਰਨੀ ਦੇ ਵਿੱਚ ਬਹੁਤ ਸਾਹਮਣੇ ਫਰਕ ਜਿਹੜਾ ਵਾ ਉਹ ਆਇਆ। ਇੱਥੇ ਮੈਂ ਇਹ ਵੀ ਕਹਿਣਾ ਚਾਹੁੰਦਾ ਵਾਂ ਕਿ ਸ਼ਰਾਬ ਜਿਹੜੀ ਆ, ਮੈਂ ਇਹ ਨਹੀਂ ਕਹਿ ਰਿਹਾ ਕਿ ਇਹਦੇ ਤੇ ਕੋਈ ਪਾਬੰਦੀ ਲਾਓ ਜਾਂ ਪ੍ਰੋਹਿਬਿਸ਼ਨ ਕਰੋ ਜਾਂ ਸ਼ਰਾਬ ਨੂੰ ਬੰਦ ਹੀ ਕਰ ਦਿਓ। ਇੱਕ ਤਰੀਕੇ ਦੀ ਨੈਸੈਸਰੀ ਈਵਲ ਆ, ਲੋਕੀ ਪੀਂਦੇ ਆ। ਸੋ ਇਸ ਕਰਕੇ ਇਹਨੂੰ ਵਾਸਤੇ ਆਪਣੀ ਪਿੱਠ ਥਪਥਪਾਉਣ ਦੀ ਲੋੜ ਨਹੀਂ ਗੀ। ਤੁਸੀਂ ਚੁੱਪ ਕਰਕੇ ਆਪਣੀ ਪਾਲਿਸੀ ਅਨਾਉਂਸ ਕਰ ਦਿਓ। ਇਹਦੇ ਬਾਰੇ ਪ੍ਰੈਸ ਕਾਨਫਰੰਸ ਕਰਨੀ, ਇਹ ਕਹਿਣਾ ਜੀ ਅਸੀਂ ਇੰਨਾ ਪੈਸਾ ਰੈਵਨਿਊ ਅਰਨ ਕਰਾਂਗੇ, ਇਹਦਾ ਮਤਲਬ ਹੈ ਤੁਸੀਂ ਲੋਕਾਂ ਨੂੰ ਸ਼ਰਾਬ ਪਿਆ ਕੇ, ਸ਼ਰਾਬੀ ਕਰਕੇ ਵੱਧ ਤੋਂ ਵੱਧ ਲੋਕਾਂ ਨੂੰ ਯੂਥ ਨੂੰ ਇਸ ਪਾਸੇ ਲਾ ਕੇ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਜੇ। ਇਹ ਕੀ ਦੱਸਣ ਵਾਲੀ ਗੱਲ ਹੋਈ? ਇੱਥੇ ਤਾਂ ਸ਼ਰਮ ਆਉਣੀ ਚਾਹੀਦੀ ਹੈ। ਸਾਡਾ ਸੰਵਿਧਾਨ ਵੀ ਕਹਿੰਦਾ ਵਾ, ਸਾਡਾ ਡਾਇਰੈਕਟਿਵ ਪ੍ਰਿੰਸੀਪਲ ਵੀ ਕਹਿੰਦਾ ਵਾ ਕਿ ਕਿਸੇ ਦਿਨ ਨੂੰ ਜਦੋਂ ਲੋਕਾਂ ਨੂੰ ਹੋਸ਼ ਆਊਗੀ, ਸਿਆਣੇ ਹੋਣਗੇ, ਤੇ ਉਦੋਂ ਇਹ ਨਸ਼ੇ ਕਰਨੇ ਬੰਦ ਕਰਨਗੇ, ਜਿਹਦੇ ਸ਼ਰਾਬ ਵੀ ਸ਼ਾਮਿਲ ਆ। ਔਰ ਕਈ ਸਟੇਟਾਂ ਜਿਹੜੀਆਂ ਵਾ, ਕੋਈ ਸੱਜਣ ਕਹਿ ਰਹੇ ਆ ਵੀ ਹੋਰ ਵਿਕਾਸ ਕਿਵੇਂ ਹੋਊਗਾ, ਕਈ ਸਟੇਟਾਂ ਦੇ ਵਿੱਚ ਸ਼ਰਾਬ ਤੇ ਪਾਬੰਦੀ ਆ। ਗੁਜਰਾਤ ਦੇ ਵਿੱਚ ਉੱਨੀ ਸੌ ਸੱਠ ਤੋਂ ਹੀ ਪਾਬੰਦੀ ਆ। ਜਿਹੜੀ ਨਾਗਾਲੈਂਡ ਆ, ਉਣਾਨਵੇਂ ਤੋਂ ਉੱਥੇ ਪਾਬੰਦੀ ਆ। ਬਿਹਾਰ ਦੇ ਵਿੱਚ ਦੋ ਹਜ਼ਾਰ ਸੋਲਾਂ ਤੋਂ ਪਾਬੰਦੀ ਆ। ਮਿਜ਼ੋਰਮ ਦੇ ਵਿੱਚ ਦੋ ਹਜ਼ਾਰ ਉੱਨੀ ਤੋਂ। ਲਕਸ਼ਦੀਪ ਜਿਹੜੀ ਯੂਨੀਅਨ ਟੈਰੀਟਰੀ ਆ, ਉੱਥੇ ਜ਼ਿਆਦਾ ਮੁਸਲਿਮ ਪੋਪੂਲੇਸ਼ਨ ਆ, ਉੱਥੇ ਵੀ ਪਾਬੰਦੀ ਆ। ਸੋ ਇਹ ਵੀ ਤੇ ਸਟੇਟਾਂ ਦਾ ਗੁਜ਼ਾਰਾ ਚੱਲਦਾ ਹੀ ਆ, ਬਿਨਾਂ ਸ਼ਰਾਬ ਦੇ ਹੀ ਚੱਲਦਾ ਹੀ ਆ। ਮੈਂ ਨਹੀਂ ਆਂਹਦਾ ਵੀ ਇੱਥੇ ਤੁਸੀਂ ਇਹ ਪਾਲਿਸੀ ਲਾਗੂ ਕਰੋ, ਲੇਕਿਨ ਇਹਨੂੰ ਪ੍ਰਮੋਸ਼ਨ ਕਰ ਇਹਦੀ ਪ੍ਰਮੋਸ਼ਨ ਕਰਨਾ, ਆਪਣੀ ਪਿੱਠ ਥਪਥਪਾਉਣੀ, ਇਹ ਇੱਕ ਜਿਹੜੀ ਵੈਲਫੇਅਰ ਸਟੇਟ ਆ ਜੋ ਲੋਕਾਂ ਦੀ ਭਲਾਈ ਵਾਸਤੇ ਆ, ਸਰਕਾਰ ਲੋਕਾਂ ਦੀ ਭਲਾਈ ਵਾਸਤੇ ਆ, ਉਹਨੂੰ ਸ਼ੋਭਾ ਨਹੀਂ ਦਿੰਦੀ ਇਹ ਗੱਲ ਜੋ ਪੰਜਾਬ ਸਰਕਾਰਾਂ ਪਹਿਲੋਂ ਕਰਦੀਆਂ ਰਹੀਆਂ ਵਾ, ਜੋ ਪੰਜਾਬ ਸਰਕਾਰ ਹੁਣ ਕਰਨ ਜਾ ਰਹੀ ਹੈ। It is a necessary evil. ਇਹ ਹੋ ਰਿਹਾ ਵਾ, ਇਹਨੂੰ ਆਪਾਂ ਰੋਕ ਨਹੀਂ ਸਕਦੇ, ਲੇਕਿਨ ਇਹਦੇ ਬਾਰੇ ਦੱਸਣ ਦਾ ਕੀ ਫਾਇਦਾ, ਇਹਨੂੰ ਆਪਣੀ ਇੱਕ ਪ੍ਰਾਪਤੀ ਗਿਣਾਉਣ ਦਾ ਕੀ ਫਾਇਦਾ? ਇਹ ਜੇ ਪ੍ਰਾਪਤੀ ਅਸੀਂ ਇਹਨੂੰ ਗਿਣਾਉਂਦੇ ਹਾਂ, ਸ਼ਰਾਬ ਪਾਲਿਸੀ ਨੂੰ ਪ੍ਰਾਪਤੀ ਗਿਣਾਉਂਦੇ ਹਾਂ, ਤੇ ਇਹ ਸਾਡੀ ਸਾਡੀ ਸਾਡਾ ਖੋਖਲਾਪਨ ਹੈ, ਇਹ ਬੈਂਕਰਪਸੀ ਹੈ ਸਾਡੀ, ਇਹ ਮੇਰਾ ਮੰਨਣਾ ਵਾ।